ਬੀਤੇ ਦਿਨੀ ਸੁਖਬੀਰ ਬਾਦਲ ਤੇ ਨਰਾਇਣ ਸਿੰਘ ਚੌੜਾ ਨੇ ਜਾਨਲੇਵਾ ਹਮਲਾ ਕੀਤਾ, ਜਿਸ ਤੋਂ ਬਾਅਦ ਉਸ ਨੂੰ ਅਦਾਲਤ 'ਚ ਪੇਸ਼ ਕਰਨ ਲਈ ਪੁਲਿਸ ਲੈ ਕੇ ਆਈ, ਜਿੱਥੇ ਔਰਤ ਵੱਲੋਂ ਹੰਗਾਮਾ ਕੀਤਾ ਗਿਆ। ਦੱਸ ਦਈਏ ਕਿ ਉਕਤ ਔਰਤ ਨੇ ਸੁਖਬੀਰ ਬਾਦਲ, ਸੁੱਖੀ ਰੰਧਾਵਾ, ਬਿਕਰਮ ਮਜੀਠੀਆ ਤੇ ਹੋਰ ਕਈ ਲੀਡਰਾਂ ਤੇ ਵੱਡੇ ਇਲਜ਼ਾਮ ਲਗਾਏ। ਇਸ ਦੇ ਨਾਲ ਹੀ ਔਰਤ ਨੇ ਕਿਹਾ ਕਿ ਉਹ ਨਰਾਇਣ ਸਿੰਘ ਚੌੜਾ ਨੂੰ ਮਿਠਾਈ ਖਿਲਾਉਣਾ ਚਾਹੁੰਦੀ ਹੈ, ਨਰਾਇਣ ਸਿੰਘ ਬੇਕਸੂਰ ਹੈ, ਇਹ ਲੋਕ ਉਸ ਨੂੰ ਫਸਾ ਰਹੇ ਨੇ।
ਮੈਂ ਮਿਠਾਈ ਤਾਂ ਲੈ ਕੇ ਆਈ। ਰਵੀ ਕਰਨ ਕਾਹਲੋਂ ਨੇ ਇਹ ਜ- ਜਿਹੜਾ ਆਹ ਸੁੱਖੀ ਰੰਧਾਵਾ, ਨਿਰਮਲ ਸਿੰਘ ਕਾਹਲੋਂ, ਇਹਨਾਂ ਐਕਸੀਡੈਂਟ ਕਰਾਇਆ ਅੱਜ ਦਾ ਦਿਨ। ਮੇਰਾ ਭਰਾ ਰਵੇਲ ਸਿੰਘ ਆਈ ਜੀ ਰਾਜਪਾਲ ਮੀਨਾ ਦੇ ਨਾਲ ਇਹਨੇ ਐਕਸੀਡੈਂਟ ਕਰਾਇਆ, ਮੇਰਾ ਭਰਾ ਮਾਰਿਆ, ਮੇਰੀ ਮਾਂ ਮਾਰੀ। ਪੰਜ ਅੱਠ ਦੋ ਹਜ਼ਾਰ ਦੋ ਹਜ਼ਾਰ ਅੱਠ ਨੂੰ, ਪੰਜ ਬਾਰਾਂ ਅੱਜ ਦੀ ਤਰੀਕ ਤੇ ਮੈਨੂੰ ਨਹੀਂ ਠੰਡ ਪੈਂਦੀ। Punjab police ਦੇ ਆਵੇ ਇੱਥੇ, ਮੈਨੂੰ ਐਵੇਂ ਪੱਗਾਂ ਨਹੀਂ ਜੇ ਚੰਗੀਆਂ ਲੱਗਦੀਆਂ। ਮੈਂ ਕੀ ਕਰਾਂ? ਮੈਂ ਮਠਿਆਈ ਇਸੇ ਕਰਕੇ ਨਰਾਇਣ ਸਿੰਘ ਚੌੜੇ ਨੂੰ ਦੇਣੀ ਆ, ਆਹ ਨਰਾਇਣ ਸਿੰਘ ਚੌੜੇ ਨੂੰ ਦੇਣੀ ਆ।
ਕਾਰਨ ਕੀ ਹੈ, ਕਿਉਂ ਦੇਣਾ?
ਮੈਨੂੰ ਤੁਹਾਡੀ ਪ੍ਰੈਸ ਨਹੀਂ ਚੰਗੀ ਲੱਗਦੀ ਹੁਣ, ਮੈਨੂੰ ਤੁਹਾਡੀਆਂ ਪ੍ਰੈਸਾਂ ਨਹੀਂ ਚੰਗੀਆਂ ਲੱਗਦੀਆਂ, ਮੈਨੂੰ ਨਹੀਂ ਤੁਹਾਡੀਆਂ ਪ੍ਰੈਸਾਂ ਚੰਗੀਆਂ ਲੱਗਣੀਆਂ। ਅਦਾਲਤਾਂ ਨੂੰ ਲੋਕ ਲਾ ਦੋ, ਅਦਾਲਤਾਂ ਨੂੰ ਲੋਕ ਲਾ, ਅਦਾਲਤਾਂ ਨੂੰ ਲੋਕ ਲਾ ਦੋ।
ਪਿੱਛੇ ਆਇਓ, ਉਹ ਆਇਆ ਯਾਰ ਥੱਲੇ ਭਾਈ, ਛੱਡ ਦਿਓ ਸਾਰੇ ਯਾਰ।
ਪੰਜਾਬ ਦਾ ਕਮਾਂਡੋ ਹੀ ਮੇਰਾ ਭਰਾ, ਉਹ ਮੇਰਾ ਭਰਾ ਰਵੇਲ ਸਿੰਘ ਕਮਾਂਡੋ ਜੇ ਹੀ। ਉਹ ਚੁਰਾਸੀ ਵੇਲੇ ਮੈਂ ਉਹਨੇ ਪੱਗਾਂ ਧੋਤੀਆਂ ਜੇ, ਮੈਂ ਪੱਗਾਂ ਧੋਤੀਆਂ ਆਪਣੇ ਭਰਾ ਦੀਆਂ। ਮੈਂ ਛੋਟੀ ਜਿਹੀ ਆ, ਮੈਨੂੰ ਸਾਰਾ ਕੁਝ ਨਹੀਂ ਤੇ ਚੰਗਾ ਲੱਗਦਾ ਤੁਹਾਡੀ ਅਦਾਲਤ, ਨਾ ਤੁਹਾਡੇ ਕਾਨੂੰਨ ਚੰਗੇ ਲੱਗਦੇ, ਨਾ ਤੁਹਾਡੇ ਕਿਸਾਨ ਚੰਗੇ ਲੱਗਦੇ। ਕੀ ਕਰਾਂ, ਮੈਨੂੰ ਨਹੀਂ ਉਹ ਕਿਸਾਨ ਵੀ ਤੁਹਾਡੇ ਚੰਗੇ ਲੱਗਦੇ, ਮੈਨੂੰ ਨਹੀਂ ਉਹ ਕੋਈ ਨਹੀਂ ਉਹ ਚੰਗਾ ਲੱਗਦਾ, ਨਾ ਕਿਸਾਨ ਚੰਗੇ ਲੱਗਦੇ, ਨਾ ਕੋਈ ਕੋਈ ਮਰਦ ਨਹੀਂ ਚੰਗਾ ਲੱਗਦਾ। ਔਰਤ ਔਰਤ ਦੀ ਦੁਸ਼ਮਣ, ਔਰਤ ਹਰਸਿਮਰਤ ਕੌਰ ਦੁਸ਼ਮਣ, ਮੇਰੀ ਦੁਸ਼ਮਣ ਜੇ। ਹਰਸਿਮਰਤ ਕੌਰ ਨੇ ਮੇਰਾ ਭਰਾ ਖਾਧਾ, ਮੇਰੀ ਮਾਂ ਖਾਧੀ, ਮੇਰੇ ਭਰਾ, ਮੇਰੇ ਪਿਓ ਦਾ ਤੇ ਮੇਰੇ ਫੁੱਫੜ ਦਾ ਐਕਸੀਡੈਂਟ ਫੱਤੇ ਵਾਲੀ ਦੇ ਵਿੱਚ ਕਰਾਏ ਜੇ, ਰਮਦਾਸ ਵਾਲੀ ਸੜਕ, ਬਾਬਾ ਬੁੱਢਾ ਸਾਹਿਬ ਵਾਲੀ।
ਭੈਣ ਜੀ, ਤੁਹਾਡਾ ਨਾਮ ਕੀ, ਕਿੱਥੋਂ ਦੇ ਰਹਿਣ ਵਾਲੇ, ਕੀ ਨਾਮ?
ਮੈਂ ਮੈਂ ਜੁਝਾਰ ਸਿੰਘ ਐਵੀਨਿਊ ਦੀ ਰਹਿਣ ਵਾਲੀ, ਨੰਬਰ ਦੋ, ਹਾਊਸ ਨੰਬਰ ਬਵੰਜਾ।
ਮਾਈਕ ਨਾ, ਮਾਈਕ ਨਾ, ਮਣੀ ਕੀ ਗੱਲ ਹੋਈ, ਕਿਉਂ ਆਏ ਇੱਥੇ, ਪਹਿਲੇ ਸਾਫ਼ ਕਰਕੇ ਦੱਸੋ।
ਮੈਂ ਆਈ ਨਰੈਣ ਸਿੰਘ ਚੌੜੇ ਨੂੰ, ਮੈਂ ਬਸਤੇ ਦੋ ਹਜ਼ਾਰ ਸੱਤ ਚ ਵੰਡੇ ਸੀ, ਜਿਹੜਾ ਦੋ ਹਜ਼ਾਰ ਮੇਰੇ ਹਸਬੰਡ ਬਲਵਿੰਦਰ ਸਿੰਘ ਨੇ ਇਲੈਕਸ਼ਨ ਲੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਮਾਨ ਵੱਲੋਂ।
ਨਰਾਇਣ ਸਿੰਘ ਜੋੜੇ ਨੂੰ ਤੁਸੀਂ ਸਮਰਥਨ ਕਰਨ ਵਾਸਤੇ ਆਏ ਹੋ?
ਹਾਂਜੀ, ਮੈਂ ਉਹਨਾਂ ਨੂੰ ਮਿਲਣਾ, ਮੈਂ ਦਰਸ਼ਨ ਹੀ ਕਰਨੇ ਉਹਨਾਂ ਦੇ।
ਇਹ ਡੱਬਾ ਕਾਹਦੇ ਵਾਸਤੇ ਲਿਆਂਦਾ ਜੀ?
ਮੈਂ ਉਹਨਾਂ ਨੂੰ ਖਵਾਉਣੀ ਬਰਫੀ, ਮੈਂ ਬਰਫੀ ਗੱਚਕ ਖਵਾਉਣੀ ਉਹਨਾਂ ਨੂੰ।
ਨਹੀਂ, ਇਹ ਗੋਲੀ ਚਲਾਈ ਤਾਂ ਕਰਕੇ ਇਹ ਵ- ਇਹ-
ਨਹੀਂ, ਉਹਨਾਂ ਨੇ ਧੱਕਾ ਹੋਣ ਲਿਆ ਆ, ਮੈਨੂੰ ਪਤਾ ਆ। ਉਹਨਾਂ ਨੇ ਬਹੁਤ ਉਹਦੀ ਪ੍ਰਾਪਰਟੀ ਕੋਈ ਨਹੀਂ ਰਹਿ ਗਈ, ਉਹਦੀ ਪ੍ਰਾਪਰਟੀ ਨਹੀਂ ਰਹਿ ਗਈ, ਮੇਰੀ ਕੋਈ ਪ੍ਰਾਪਰਟੀ ਨਹੀਂ ਰਹਿ ਗਈ।
ਪਰ ਹਰਮੰਦਰ ਸਾਹਿਬ ਦੇ ਉੱਪਰ ਗੋਲੀ ਚਲਾਈ ਗਈ ਹੈ ਨਰਾਇਣ ਸਿੰਘ ਜੋੜਾ ਦੇ ਵੱਲੋਂ।
ਮੈਂ ਸਾਡੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਇਹਨੇ ਮਜੀਠੀਏ ਨੇ, ਇਹਨੇ ਬੇੜਾ ਗਰਕ ਜੇ, ਇਹਨੇ ਥਾਣੇ ਧਮਾਕੇ ਹੁੰਦੇ, ਇਹਦੇ ਘਰ 'ਚ ਧਮਾਕਾ ਕਰਾ, ਮੈਨੂੰ ਤਾਂ ਠੰਡ ਪੈਂਦੀ ਆ। ਇਹਦੇ ਘਰ 'ਚ ਧਮਾਕਾ ਕਰਾ, ਇਹਦੇ ਬੱਚੇ ਦੋ ਮੁੰਡੇ ਮੈਂ ਵੇਖੇ, ਇਹਦੇ ਦੋ ਮੁੰਡੇ ਮਾਰੋ, ਮੈਨੂੰ ਤਾਂ ਠੰਡ ਪੈਂਦੀ ਆ।